ਬਹੁਤ ਵੱਡੇ ਵੱਡੇ ਪ੍ਰੋਜੈਕਟ ਪੰਜਾਬ ਵਾਸਤੇ ਹੋਰ ਆ ਰਹੇ ਨੇ ਔਰ ਸੰਗਰੂਰ ਦੇ ਵਿੱਚ ਬਹੁਤ ਵੱਡੀਆਂ ਫੈਕਟਰੀਆਂ ਵੀ ਆ ਰਹੀਆਂ ਨੇ, ਕਿਉਂਕਿ ਅਸੀਂ ਹੁਣ ਫੈਕਟਰੀਆਂ ਵਾਲਿਆਂ ਨੂੰ ਇਹ ਕਿਹਾ ਕਿ ਤੁਸੀਂ ਇਕੱਲਾ ਲੁਧਿਆਣਾ ਜਾਂ ਜਲੰਧਰ ਨਾ ਟਾਰਗੇਟ ਕਰੋ, ਤੁਸੀਂ ਥੋੜ੍ਹਾ ਇੱਧਰਲੇ ਪਾਸੇ ਵੀ ਆਓ। ਸਾਡੇ ਕੋਲ ਹਾਈਵੇ ਵੀ ਆ ਗਏ ਦਿੱਲੀ ਨੂੰ, ਹੁਣ ਦੋ ਤਾਂ ਦੋ ਤਾਂ ਆਈ ਇੱਥੋਂ ਹੀ ਜਾਂਦੇ ਹੈ, ਹੈ ਨਾ। ਸਾਡੇ ਕੋਲ ਟ੍ਰੇਨ ਵਾਲੀ ਕਨੈਕਟੀਵਿਟੀ ਹੈਗੀ ਹੈ, ਹੈ ਨਾ। ਤੇ ਸੋ ਇਸ ਕਰਕੇ ਕਾਫੀ ਕੰਪਨੀਆਂ ਇੰਟਰਸਟਿਡ ਨੇ। ਸੰਗਰੂਰ ਅਸੀਂ ਦਿਖਾਇਆ ਕਈ ਕੰਪਨੀਆਂ ਨੂੰ ਕਿ ਪੋਲੂਸ਼ਨ ਨਹੀਂ, ਜ਼ੀਰੋ ਪੋਲੂਸ਼ਨ ਵਾਲੀਆਂ ਕੰਪਨੀਆਂ, ਪਲੱਸ ਇੱਥੋਂ ਦੇ ਲੋਕਾਂ ਨੂੰ ਕੰਮ ਮਿਲੇ। ਉਹਨਾਂ ਨਾਲ ਐਗਰੀਮੈਂਟ ਕਰਦੇ ਹਾਂ ਕਿ ਲੋਕਲ ਲੋਕਾਂ ਨੂੰ ਹੀ ਕੰਮ ਦਿਓ ਸਾਨੂੰ, ਜਿਸ ਵੀ ਪੱਧਰ ਦੀ ਉਹਦੀ ਡਿਗਰੀ ਹੈ ਉਸ ਹਿਸਾਬ ਤੇ ਕੰਮ ਮਿਲ ਜੇ। ਤਾਂ ਸਾਨੂੰ ਕਿਉਂ ਬਾਹਰ ਅਸੀਂ ਧੱਕੇ ਖਾਈਏ, ਬਾਅਦ 'ਚ ਉਹ ਬੇੜੀਆਂ ਲਾ ਲਾ ਕੇ ਸਾਨੂੰ ਵਾਪਸ ਭੇਜੀ ਜਾਂਦੇ ਰਹਿੰਦੇ ਆ। ਸੋ ਇੰਨੀ ਸੋਹਣੀ ਧਰਤੀ ਹੈ, ਗੁਰੂਆਂ ਦਾ ਆਸ਼ੀਰਵਾਦ ਹੈ, ਪੀਰਾਂ ਪੈਗੰਬਰਾਂ ਦੇਵੀ ਦੇਵਤਿਆਂ ਦਾ ਆਸ਼ੀਰਵਾਦ ਹੈ, ਤੇ ਕੋਈ ਕਮੀ ਹੈ ਨਹੀਂ, ਕੋਈ ਕਮੀ ਹੈ ਨਹੀਂ ਇਸ ਧਰਤੀ ਤੇ। ਬਸ ਨੀਅਤ ਦੀ ਕਮੀ ਸੀ। ਸਾਡੇ ਜਿਹੜੇ ਮੂਹਰੇ ਲਾਏ ਸੀ ਅਸੀਂ, ਉਹਨਾਂ ਦੇ ਨੀਤਾਂ ਸਾਫ਼ ਨਹੀਂ ਸੀ। ਹੁਣ ਜੇ ਨੀਤਾਂ ਸਾਫ਼ ਵਾਲੇ ਆ ਗਏ ਤਾਂ ਆਹ ਰਿਜ਼ਲਟ ਆਈ ਜਾਂਦੇ ਨੇ। ਮੈਂ ਕਿਸੇ ਨੂੰ ਇਹ ਨਹੀਂ ਕਿਹਾ ਵੀ ਤੂੰ ਬੋਲਣਾ ਜਾਂ ਤੂੰ ਬੋਲਣਾ, ਤੁਸੀਂ ਆਪ ਦਿਲੋਂ ਬੋਲ ਰਹੇ ਹੋ। ਸੋ ਇਹ ਇਹ ਤਾਈਓ ਹੋ ਸਕਿਆ ਜੇ ਆਪਾਂ ਕੁਝ ਕੀਤਾ, ਨਹੀਂ ਤਾਂ ਨਾ ਮੈਂ ਤੁਹਾਨੂੰ ਇਹ ਕਿਹਾ ਕਿਸੇ ਨੂੰ ਅੱਜ ਵੀ ਦਿਹਾੜੀ ਤੇ ਲਿਆਓ ਇਹਨਾਂ ਨੂੰ ਵੀ ਉੱਥੇ ਮੇਰੇ ਨਾਰੇ ਲਾਉਣਗੇ, ਹੈਨਾ। ਮੈਨੂੰ ਤਾਂ ਤੁਸੀਂ ਸਤਾਰਾਂ ਸਾਲ ਦੀ, ਸਾਢੇ ਸਤਾਰਾਂ ਸਾਲ ਦੀ ਉਮਰ 'ਚ ਸਟਾਰ ਬਣਾਤਾ ਸੀ, ਉਦੋਂ ਵੱਡਾ ਤਾਂ ਬਣ ਹੀ ਨਹੀਂ ਸਕਦਾ ਮੈਂ, ਜਿੱਦਾਂ ਮਰਜ਼ੀ ਬਣਾ ਲਓ। ਭਗਵੰਤ ਮਾਨ ਬਣਾਤਾ ਤੁਸੀਂ ਮੈਨੂੰ ਸਾਢੇ ਸਤਾਰਾਂ ਸਾਲ ਦੀ ਉਮਰ। ਇਸ ਕਾਲਜ 'ਚ ਮੈਂ ਬਹੁਤ ਵਾਰੀ ਐਨ ਐਸ ਐਸ ਦੇ ਕੈਂਪ ਲਾਉਣ ਆਇਆ, ਇਸ ਕਾਲਜ 'ਚ ਬਹੁਤ ਵਾਰੀ ਕਵਿਤਾ ਉਚਾਰਨ ਮੁਕਾਬਲਿਆਂ 'ਚ ਆਏ ਹਾਂ। ਇੱਥੇ ਪ੍ਰਿੰਸੀਪਲ ਅਮਰ ਸਿੰਘ ਅਮਰ ਹੁੰਦੇ ਸੀ, ਤੇ ਬਹੁਤ ਸਾਰੇ ਮੇਰੇ ਦੋਸਤ ਮਿੱਤਰ ਇੱਥੇ ਪੜ੍ਹੇ ਆ। ਆਹੋ, ਮੇਰੇ ਪਿਤਾ ਜੀ ਨੇ ਇੱਥੋਂ ਬੀ ਐਸ ਸੀ ਕੀਤੀ ਇਸ ਕਾਲਜ 'ਚੋਂ, ਉਸ ਵੇਲੇ ਬੀ ਐਸ ਸੀ ਤੇ M A political science, B Ed ਉਹਨਾਂ ਨੇ ਕੈਥਲੋਂ ਕੀਤੀ ਸੀ, ਸਾਇੰਸ ਮਾਸਟਰ ਸੀ। ਸੋ ਇਸ ਕਰਕੇ ਇਹ ਆਪਣਾ ਇਲਾਕਾ, ਆਪਾਂ ਚੱਪਾ ਚੱਪਾ ਇਸ ਇਲਾਕੇ ਦਾ ਜਾਣਦੇ ਹਾਂ। ਬਸ ਇਹੀ ਸੀਗਾ ਦੁੱਖ ਉਦੋਂ ਹੁੰਦਾ ਸੀ ਜਦੋਂ ਕਹਿੰਦੇ ਸੀਗੇ ਵੀ ਯਾਰ ਪਿੱਛੇ ਰਹਿ ਗਿਆ ਇਲਾਕਾ। ਫਿਰ ਮੈਂ ਵੀ ਥੋੜ੍ਹੀਆਂ ਜਿਹੀਆਂ ਲੂਰੀਆਂ ਮੇਰੇ ਵੀ ਉੱਠਦੀਆਂ ਸੀ ਵੀ ਜੇ ਕਿਤੇ ਕੋਈ ਮੌਕਾ ਦੇਤਾ ਲੋਕਾਂ ਨੇ ਕੁਝ ਕਰਨ ਦਾ, ਤਾਂ ਇਸ ਇਲਾਕੇ ਦਾ ਜਿਹੜਾ ਵਿਕਾਸ ਹੈ ਜਾਂ ਇਸ ਇਲਾਕੇ ਨੂੰ ਜਿਹੜਾ ਨੰਬਰ ਵਨ ਬਣਾਉਣ ਦਾ ਟੀਚਾ ਜਿਹੜਾ ਉਹ ਅਸੀਂ ਲੋਕਾਂ ਨਾਲ ਰਲ ਕੇ ਪੂਰਾ ਕਰਾਂਗੇ, ਔਰ ਹੁਣ ਲੱਗੇ ਹੋਏ ਹਾਂ ਉਹਤੇ। ਕਈ ਵਾਰੀ ਮੈਥੋਂ ਘੱਟ ਆਇਆ ਜਾਂਦਾ, ਇਸ ਗੱਲ ਲਈ ਮੈਂ ਮਾਫੀ ਚਾਹੁੰਦਾ, ਕਿਉਂਕਿ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ। ਸਾਢੇ ਤਿੰਨ ਕਰੋੜ ਲੋਕਾਂ ਨੂੰ ਦੇਖਣਾ। ਕਈ ਵਾਰੀ ਆਪਾਂ ਨੂੰ ਇਹ ਹੁੰਦਾ ਨਾ ਵੀ ਪਹਿਲਾਂ ਐਮਪੀ ਸੀ ਮੈਂ, ਰਹਿੰਦੇ ਇੱਥੇ ਸੀ, ਘਰ ਘਰ ਮੇਰੇ ਕੋਲ ਹਜੇ ਵੀ ਉਹੀ ਹੈ ਜਿਹੜਾ ਡ੍ਰੀਮਲੈਂਡ ਕਲੋਨੀ ਵਾਲਾ ਕਿਰਾਏ ਵਾਲਾ। ਤੇ ਇਹ ਪਹਿਲਾਂ ਸੰਗਰੂਰ ਹੀ ਰਹਿੰਦੇ ਸੀ, ਸੰਗਰੂਰੋਂ ਹੀ ਦਿੱਲੀ ਚੱਲ ਜਾਂਦੇ ਸੀ, ਜ਼ਿਆਦਾ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਪੈਂਦੀ ਸੀ। ਹੁਣ ਜ਼ਿੰਮੇਵਾਰੀ ਤੁਸੀਂ ਸਾਰੇ ਪੰਜਾਬ ਦੀ ਦੇ ਰੱਖੀ ਹੈ ਮੈਨੂੰ, ਤਾਂ ਥੋੜ੍ਹਾ ਜਿਹਾ ਇਸ ਗੱਲ ਤੇ ਮਾਣ ਵੀ ਮਹਿਸੂਸ ਕਰਿਆ ਕਰੋ ਵੀ ਉਹ ਫਿਰਦਾ ਸਾਡੇ ਵਾਲਾ ਓਏ ਅੱਜ ਅੰਮ੍ਰਿਤਸਰ, ਉਹ ਫਿਰਦਾ ਸਾਡੇ ਵਾਲਾ ਪਠਾਨਕੋਟ, ਸਾਡੇ ਵਾਲਾ ਕਹਿੰਦੇ ਨਾ ਆਪਾਂ ਹੈਂ। ਸੋ ਆ ਹੁਣ ਤੁਹਾਡੇ ਵਾਲਾ ਇਹ ਤੋਂ ਬਾਅਦ ਬਠਿੰਡੇ ਜਾਊਗਾ, ਸੋ ਇਹ ਨਹੀਂ ਟਿਕਦਾ। ਉਹ ਪਹਿਲਾਂ ਢਲਾਣ ਵੀ ਬਹੁਤ ਰਹੀ ਆਪਣੀ, ਹਾਂ ਹੁਣ ਚੜ੍ਹਾਈ ਹੋਈ ਹੈ। ਉਹ ਮੈਨੂੰ ਇੱਕ ਕਿਤੇ ਫੰਕਸ਼ਨ ਤੇ ਇੱਕ ਮੇਰਾ ਕਲਾਸ ਫੈਲੋ ਮਿਲ ਗਿਆ, ਉਹ ਮੈਨੂੰ ਕਹਿੰਦਾ ਕਹਿੰਦਾ ਯਾਰ ਬੜੀ ਚੜ੍ਹਾਈ ਹੈ ਤੇਰੀ। ਮੈਂ ਕਿਹਾ ਜਦੋਂ ਆਪਾਂ ਇਕੱਠੇ ਪੜ੍ਹਦੇ ਹੁੰਦੇ ਸੀ ਢਲਾਣ ਵੀ ਬਹੁਤ ਰਹੀ ਆ ਉਦੋਂ। ਮੈਂ ਕਿਹਾ ਬੱਸ ਵਾਲਾ ਵੀ ਨਹੀਂ ਚੜ੍ਹਨ ਦਿੰਦਾ ਸੀ, ਉਹ ਕਹਿੰਦਾ ਸੀ ਉਹ ਤਾਂ ਚੜ੍ਹ ਜਾਓ ਜੇ ਚੜ੍ਹ ਜਾਣਾ, ਅੰਦਰ ਨਹੀਂ, ਇੱਧਰ ਨਹੀਂ, ਅੰਦਰਲੇ ਪਾਸੇ ਨਹੀਂ। ਸੋ ਇਸ ਕਰਕੇ ਕੁਦਰਤ ਦੀਆਂ ਖੇਡਾਂ ਨੇ ਜੀ, ਪਰਮਾਤਮਾ ਹੈ, ਜਿਹਨੂੰ ਮਾਣ ਬਖਸ਼ਣਾ ਹੈ ਉਹਨੂੰ ਬਖਸ਼ਣਾ ਹੈ। ਇਹ ਲੋਕਾਂ ਦਾ ਬਖਸ਼ਿਆ ਹੋਇਆ ਮਾਣ ਹੈ, ਲੋਕਾਂ ਦਾ ਬਖਸ਼ਿਆ ਹੋਇਆ ਤਾਜ ਹੈ। ਜਦੋਂ ਮਰਜ਼ੀ ਲੋਕ ਇਸ ਤਾਜ ਨੂੰ ਵਾਪਸ ਵੀ ਲੈ ਲੈਂਦੇ ਨੇ, ਵੱਡੇ ਵੱਡੇ ਤੋਂ ਲਏ ਨੇ ਵਾਪਸ ਵੀ ਭਾਈ ਨਾ ਤੂੰ ਇਹ ਕਾਬਲ ਨਹੀਂ ਹੈਗਾ, ਤੂੰ ਕੰਮ ਨਹੀਂ ਕਰਦਾ, ਸਾਨੂੰ ਮਿਲਦਾ ਨਹੀਂ, ਤੇ ਤੇ ਚਲ ਭਾਈ ਅਸੀਂ ਕਿਸੇ ਹੋਰ ਨੂੰ ਤਾਜ ਦੇਵਾਂਗੇ। ਸੋ ਪਬਲਿਕ ਇਸ ਗੱਲ ਵਾਸਤੇ ਜਿਹੜੇ ਕਹਿੰਦੇ ਨੇ ਸਾਡੇ ਕੋਲ ਪੱਕਾ ਹੀ ਹੋ ਗਿਆ ਹੁਣ ਤਾਜ ਇਹ, ਬਸ ਹੁਣ ਅਸੀਂ ਤਾਂ ਹਾਰਦੇ ਹੀ ਨਹੀਂ, ਉਹ ਗਲਤਫਹਿਮੀ 'ਚ ਨੇ ਜਾਂ ਖੁਸ਼ਫਹਿਮੀ 'ਚ ਕਹਿ ਲਓ ਫਿਰ ਉਹਨਾਂ ਨੂੰ। ਇਹ ਪਬਲਿਕ ਹੈ ਜੀ। ਸੋ ਤੁਹਾਡੇ ਸੰਗਰੂਰ ਤੋਂ ਬਾਅਦ ਤਾਂ ਕਿਤੇ ਮਤਲਬ ਜੇ ਤੁਹਾਡੇ ਪਿਆਰ ਦਾ ਕੋਈ ਮੁੱਲ ਮੋੜਨਾ ਹੋਵੇ, ਜੇ ਮੈਂ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਹੀ ਜਾਵਾਂ ਤਾਂ ਵੀ ਕਈ ਜਨਮ ਲੱਗ ਜਾਣਗੇ ਤੁਹਾਡੇ ਪਿਆਰ ਦਾ ਮੁੱਲ ਮੋੜਨ ਦੀ, ਜੇ ਧੰਨਵਾਦ ਕਹੀ ਜਾਵਾਂ। ਕੋਈ ਆਪਾਂ ਧਰਮ ਦੀ ਰਾਜਨੀਤੀ ਨਹੀਂ ਕਰਦੇ, ਕਦੇ ਤੁਸੀਂ ਮੈਨੂੰ ਇਸ ਕੰਟਰੋਵਰਸੀ 'ਚ ਪੈਂਦੇ ਨਹੀਂ ਦੇਖਿਆ, ਹਰ ਧਰਮ ਦੇ ਸਤਿਕਾਰ ਕਰਨ ਵਾਲੇ ਬੰਦੇ ਆ। ਕੋਈ ਆਪਾਂ ਜਾਤ ਪਾਤ ਦੀ ਰਾਜਨੀਤੀ ਨਹੀਂ ਕਰਦੇ, ਕੋਈ ਆਪਾਂ ਇੱਕ ਦੂਜੇ ਨੂੰ ਲੜਾਉਣ ਵਾਲੀ ਰਾਜਨੀਤੀ ਨਹੀਂ ਕਰਦੇ। ਆਪਾਂ ਸਿਰਫ ਸਕੂਲਾਂ ਦੀ, ਹਸਪਤਾਲਾਂ ਦੀ, ਬਿਜਲੀ ਦੀ, ਇਨਫਰਾਸਟ੍ਰਕਚਰ ਦੀ, ਨੌਕਰੀਆਂ ਦੀ ਰਾਜਨੀਤੀ ਕਰਦੇ। ਔਰ ਕਦੇ ਤਿੰਨ ਸਾਲ ਹੋ ਗਏ ਕਦੇ ਮੇਰੇ ਮੂੰਹੋਂ ਸੁਣਿਆ ਹੋਵੇ ਵੀ ਖਜ਼ਾਨਾ ਖਾਲੀ ਹੈ? ਪਹਿਲਾਂ ਵਾਲੇ ਦੇ ਮੂੰਹੋਂ ਕਦੇ ਸੁਣਿਆ ਹੋਵੇ ਖਜ਼ਾਨੇ 'ਚ ਰੁਪਈਆ ਹੈਗਾ? ਉਹੀ ਕਹੀ ਜਾਂਦੇ, ਜਦੋਂ ਵਿੱਤ ਮੰਤਰੀ ਉਹ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਨੌਜਵਾਨਾਂ ਦਾ ਦਿਲ ਟੁੱਟ ਜਾਂਦਾ ਜੀ। ਫਿਰ ਫਿਰ ਕਹਿੰਦੇ ਯਾਰ ਚਲੋ ਇੱਧਰ ਉੱਧਰ ਨਿਕਲੀਏ, ਤਾਂ ਆਪ ਹੀ ਕਹੀ ਜਾਂਦੇ ਨੇ ਖਜ਼ਾਨਾ ਖਾਲੀ ਹੈ। ਸੋ ਸਰਕਾਰਾਂ ਵਾਸਤੇ ਕਦੇ ਖਜ਼ਾਨੇ ਨਹੀਂ ਖਾਲੀ ਹੁੰਦੇ, ਖਜ਼ਾਨਾ ਵੀ ਲੋਕ ਹੀ ਭਰਦੇ ਆ। ਜਦੋਂ ਲੋਕਾਂ ਨੂੰ ਇਹ ਵਿਸ਼ਵਾਸ ਹੋ ਜੇ, ਲੋਕਾਂ ਦਾ ਇਹ ਯਕੀਨ ਬਣ ਜੇ ਕਿ ਜਿਹੜਾ ਅਸੀਂ ਟੈਕਸ ਦੇਵਾਂਗੇ ਉਹ ਉਹ ਟੈਕਸ ਦਾ ਪੈਸਾ ਸਾਡੇ ਤੇ ਹੀ ਮੁੜ ਕੇ ਆਊਗਾ, ਤਾਂ ਲੋਕ ਟੈਕਸ ਦੇਣ ਲੱਗ ਜਾਂਦੇ। ਜਦੋਂ ਇਹ ਹੋਵੇ ਯਾਰ ਇਹਨਾਂ ਨੂੰ ਦੇਵਾਂਗੇ ਇਹ ਨਹੀਂ ਆਉਂਦਾ ਵਾਪਸ, ਇਹ ਤਾਂ ਗੰਗਾ ਵਾਲੇ ਫੁੱਲ ਹੀ ਨੇ ਵੀ ਇਹ ਨਹੀਂ ਮੁੜਦੇ, ਫਿਰ ਉਹ ਆਪਾਂ ਕਹਿੰਦੇ ਅਸੀਂ ਇਹਨੂੰ ਥੋੜ੍ਹਾ ਜਿਹਾ ਘਟਾ ਲਾ ਯਾਰ, ਘੱਟ ਤੋਂ ਘੱਟ ਹੀ ਕਰ ਯਾਰ ਹੁਣ ਇਹਨਾਂ ਨੂੰ ਦੇਣੇ ਨੇ ਜਦੋਂ। ਸੋ ਯਕੀਨ ਬਣਾਉਣ ਨੂੰ ਟਾਈਮ ਲੱਗ ਜਾਂਦਾ, ਤੋੜਨ ਨੂੰ ਤਾਂ ਅੱਧਾ ਮਿੰਟ ਲੱਗਦਾ ਜੀ। ਤੁਸੀਂ ਟਾਇਰ 'ਚ ਹਵਾ ਭਰਨੀ ਹੈ, ਸਾਈਕਲ ਦੇ ਟਾਇਰ 'ਚ, ਪੰਪ ਪਹਿਲਾਂ ਬਾਲ ਬੀੜੀ ਕਸੋਗੇ, ਫਿਰ ਪੰਪ ਮਾਰੋਗੇ, ਫਿਰ ਚੈੱਕ ਕਰੋਗੇ, ਫਿਰ ਹੋਰ ਪੰਪ ਮਾਰੋਗੇ, ਪਸੀਨਾ ਆਊਗਾ। ਜੇ ਕੱਢਣੀ ਹੈ ਹਵਾ, ਉਹਦਾ ਕੁਰਸੀ ਡਾਹ ਕੇ ਭਾਵੇਂ ਬਸ ਖੋਲਣੀ ਆ, ਉਹ ਬਹਿ ਜਾਓ, ਆਪੇ ਨਿਕਲ ਜੂ। ਸੋ ਯਕੀਨ ਬਣਾਉਣਾ ਬਹੁਤ ਔਖਾ ਹੈ, ਤੋੜਨਾ ਬਹੁਤ ਸੌਖਾ। ਸੋ ਇਸ ਕਰਕੇ ਬਸ ਇਹੀ ਪਰਮਾਤਮਾ ਅੱਗੇ ਮੈਂ ਤਾਂ ਅਰਦਾਸ ਕਰਦਾ ਹੁੰਦਾ, ਪਰਮਾਤਮਾ ਜਿੰਨੀ ਕੁ ਇੱਜ਼ਤ ਬਣਾਤੀ ਓਨੀ ਕੁ ਕਾਇਮ ਰੱਖੀ, ਭਾਵੇਂ ਵਧਾਈ ਨਾ ਪਰ ਘਟਾਈ ਵੀ ਨਾ। ਇੱਥੇ ਕੀ ਇੰਨੇ ਕੀ ਖੜੇ ਰਹੀਏ ਬਹੁਤ ਹੈ ਜੀ। ਸੋਚਿਆ ਨਹੀਂ ਸੀ ਕਦੇ ਸਤੌਜ ਪਿੰਡ ਤੋਂ ਉੱਠ ਕੇ ਤੇ ਤੁਸੀਂ ਇਸ ਲੈਵਲ ਤੇ ਪਹੁੰਚਾ ਦੋਗੇ। ਹੈਂ, ਬਹੁਤ ਕੁਛ ਆ ਗਿਆ ਜੀ, ਬਹੁਤ ਕੁਛ ਆ ਗਿਆ। ਸੋ ਅਸੀਂ ਤਾਂ ਦਿਨ ਰਾਤ ਅਰਦਾਸ ਕਰਨ ਵਾਲੇ ਬੰਦੇ ਹਾਂ ਜੀ, ਸਰਬੱਤ ਦਾ ਭਲਾ ਮੰਗਣ ਵਾਲੇ ਬੰਦੇ ਹਾਂ। ਸੋ ਇਸ ਕਰਕੇ ਅੱਜ ਤੁਹਾਨੂੰ ਬਹੁਤ ਬਹੁਤ ਵਧਾਈਆਂ ਨੇ। ਮੈਂ ਗੱਲ ਇਹ ਕਰਦਾ ਸੀ ਕਿ ਕਈ ਵਾਰੀ ਮੈਥੋਂ ਫਿਜ਼ੀਕਲੀ ਆਇਆ ਨਹੀਂ ਜਾਂਦਾ, ਪਰ ਸੰਗਰੂਰ ਵਾਸਤੇ ਜਦੋਂ ਮੇਰੇ ਕੋਲੇ ਕੋਈ ਫਾਈਲ ਆਉਂਦੀ ਹੈ ਸੰਗਰੂਰ ਵਾਸਤੇ, ਮੈਂ ਉਹ ਸਭ ਤੋਂ ਪਹਿਲਾਂ ਸਾਈਨ ਕਰਦਾ ਵੀ ਇਹ ਇਹ ਤਾਂ ਮੇਰੇ ਪੇਕੇ ਨੇ ਭਾਈ, ਕਿਉਂਕਿ ਕੁੜੀ ਜਿੱਡੇ ਮਰਜ਼ੀ ਵੱਡੇ ਘਰੇ ਵਿਆਹੀ ਜਾਵੇ, ਉਹਦੀ ਇੱਕੋ ਹੀ ਤਮੰਨਾ ਰਹਿੰਦੀ ਹੈ ਮੇਰੇ ਪੇਕਿਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਣ। ਸੋ ਵਸਦੇ ਰਹਿਣ ਪੇਕੇ, ਵਸਦੇ ਰਹਿਣ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ। ਸੋ ਜੱਗ ਜਿਉਂਦਿਆਂ ਦੇ ਮੇਲੇ ਨੇ ਹੈ ਜੀ। ਇੱਥੇ ਬੜੇ ਬੜੇ ਆਏ ਸਿਕੰਦਰ ਵਰਗੇ, ਖਾਲੀ ਹੱਥ ਗਏ, ਕੀ ਲੈ ਜਾਣਗੇ ਇੱਥੋਂ? ਗਰੀਬਾਂ ਦੀਆਂ ਬਦਦੁਆਵਾਂ ਨਾ ਲਓ ਬਸ। ਸੋ ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ, ਕਹਿੰਦੇ ਕੋਈ ਬਾਈਪਾਸ ਹੀ ਹੈ ਨਹੀਂ, ਕਹਿੰਦੇ ਸਿੱਧਾ ਹੀ ਹੈ ਬਸ, ਸਿੱਧੀ ਜਾਂਦੀ ਹੈ ਉੱਥੇ। ਸੋ ਅੱਜ ਮੈਂ ਕਾਫੀ ਦੇਰ ਬਾਅਦ ਸੰਗਰੂਰ ਆਇਆ, ਤਾਂ ਮੈਂ ਕਿਹਾ ਵੀ ਅੱਜ ਪੂਰਾ ਜਿਹੜਾ ਦਿਨ ਹੈ ਉਹ ਭਵਾਨੀਗੜ੍ਹ ਸੰਗਰੂਰ ਵਾਲੇ ਇਲਾਕੇ 'ਚ ਹੀ ਲਾਉਂਦੇ ਹਾਂ, ਤੇ ਕੱਲ੍ਹ ਨੂੰ ਇੱਕ ਬਠਿੰਡੇ ਦੇ ਕਿਸੇ ਕਾਲਜ 'ਚ ਕੋਈ ਫੰਕਸ਼ਨ ਹੈ, ਉੱਥੇ ਜਾਊਂਗਾ। ਤੇ ਬਸ ਮੈਨੂੰ ਇੱਕੋ ਹੀ ਜਿਹੜੀ ਚੀਜ਼ ਹੈ ਮੈਨੂੰ ਸੰਤੁਸ਼ਟੀ ਦਿੰਦੀ ਹੈ ਕਿ ਜਿੰਨਾ ਤੁਸੀਂ ਯਕੀਨ ਮੇਰੇ ਤੇ ਕਰੀ ਜਾਂਦੇ ਹੋ, ਕਦੇ ਕਦੇ ਮੈਂ ਆਪ ਵੀ ਹੈਰਾਨ ਹੋ ਜਾਂਦਾ, ਭਗਵੰਤ ਮਾਨ ਕੋਈ ਪੁਰਾਣੇ ਜਨਮ ਦੇ ਪੁੰਨ ਹੈ ਵੀ ਗੱਡੀ ਤੇ ਫੁੱਲ ਸਿੱਟੀ ਜਾਂਦੇ ਆ, ਮੇਰੀ ਪੱਗ ਚੋਂ ਫੁੱਲ ਨਿਕਲਦੇ ਹੁੰਦੇ ਆ, ਹਨਾ। ਵੀ ਇੱਕ ਬਸ ਤਾਂ ਆਹ ਪਿਆਰ ਹੈ, ਮਾਵਾਂ ਸਿਰ ਪਲੋਸਦੀਆਂ ਨੇ, ਭੈਣਾਂ ਦੁਆਵਾਂ ਦਿੰਦੀਆਂ, ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ।
ਇੱਕ ਪਾਸੇ ਤਾਂ ਮੈਂ ਕਿਹਾ ਆਹ ਪਿਆਰ ਹੈ, ਦੂਜੇ ਪਾਸੇ ਅਕਾਲੀ ਕਾਂਗਰਸੀ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ, ਕਿਉਂਕਿ ਲੈ ਜਾਂਦੇ ਆ ਨਾ, ਬਿਨਾਂ ਖਾਲੀ ਹੱਥ ਜਾਂਦੇ ਨਹੀਂ ਨਾ, ਉਹਨਾਂ ਨੂੰ ਆਦਤ ਨਹੀਂ ਹੈਗੀ। ਜੇ ਉਂਗਲੀ ਨਾਲ ਲੈ ਕੇ ਜਾਣ ਸ਼ਾਮ ਸ਼ਾਲਾ ਤਾਂ ਲਈ ਜਾਂਦੇ ਆ। ਸੋ ਇਹ ਪਿਆਰ ਕਿਸੇ ਕਿਸੇ ਦੇ ਹਿੱਸੇ ਆਉਂਦਾ, ਬਣਿਆ ਰਵੇ ਬਸ, ਮੈਂ ਤਾਂ ਇਹੀ ਦੁਆ ਕਰੂੰਗਾ, ਹੈ ਨਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਪੰਜਾਬ ਲਈ ਪ੍ਰੋਜੈਕਟ ਆਉਣਗੇ। ਕਾਲਜ ਦਾ ਜਿਹੜਾ ਮੈਡੀਕਲ ਕਾਲਜ ਵਾਲਾ ਉਹਦਾ ਵੀ ਸੌਰਟ ਆਊਟ ਕਰ ਲਿਆ ਸੀ, ਆਉਣ ਵਾਲੇ ਦਿਨਾਂ 'ਚ ਤੁਹਾਨੂੰ ਉਹ ਵੀ ਖੁਸ਼ਖਬਰੀ ਦੇਵਾਂਗੇ। ਤੇ ਕੁਛ ਥੋੜ੍ਹਾ ਜਿਹਾ ਕੁਛ ਸਵਾਰਥੀ ਬੰਦਿਆਂ ਨੇ ਮਤਲਬ ਆਪਦੇ ਹਿੱਤਾਂ ਵਾਸਤੇ ਐਵੇਂ ਕੋਰਟ ਦੇ ਵਿੱਚ ਰੌਲਾ ਪਾ ਕੇ ਰੋਕ ਲਿਆ, ਨਹੀਂ ਤਾਂ ਹੁਣ ਤੱਕ ਕੰਪਲੀਟ ਕਰ ਲੈਂਦੇ ਆਪਾਂ। ਸੋ ਤਿੰਨ ਕਾਲਜ ਜਿਹੜੇ ਨੇ ਉਹਨਾਂ ਦਾ ਜਿਹੜਾ ਸ਼ੁਰੂਆਤ ਹੋ ਜੂਗੀ, ਕਪੂਰਥਲਾ, ਹੁਸ਼ਿਆਰਪੁਰ ਤੁਹਾਡੇ ਵੱਲ ਤੇ ਇੱਕ ਸੰਗਰੂਰ ਦਾ। ਸੋ ਸਾਡੇ ਧੀਆਂ ਪੁੱਤ ਇੱਥੇ ਹੀ ਆਪਦੇ ਘਰੋਂ ਹੀ ਤੁਰਨ, ਡਾਕਟਰੀ ਦੀ ਪੜ੍ਹਾਈ ਕਰਕੇ ਘਰੇ ਹੀ ਜਾਣ ਤੇ ਡਾਕਟਰ ਬਣਨ। ਤੇ ਇੱਕ ਜਿਹੜੇ ਅਸੀਂ ਯੂ ਪੀ ਐਸ ਸੀ ਸੈਂਟਰ ਖੋਲ੍ਹ ਰਹੇ ਹਾਂ, ਜਿਹਦੇ ਵਿੱਚ ਆਈ ਪੀ ਐਸ ਦੀ ਤੇ ਆਈ ਏ ਐਸ ਦੀ ਪੜ੍ਹਾਈ ਹੋਊਗੀ, ਉਹਦੇ ਵਿੱਚ ਵੀ ਸੰਗਰੂਰ ਦਾ ਨੰਬਰ ਹੈ ਤੇ ਅੱਠ ਖੋਲ੍ਹ ਰਹੇ ਹਾਂ, ਫਿਲਹਾਲ ਅੱਠ ਖੋਲ੍ਹ ਰਹੇ ਹਾਂ। ਸੋ ਉਹਦੇ ਵਿੱਚ ਵੀ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਜਿਹੜਾ ਸੈਂਟਰ ਹੋਊਗਾ, ਮੋਗੇ ਵੀ ਹੋਊਗਾ, ਅੰਮ੍ਰਿਤਸਰ ਹੋਊਗਾ। ਸੋ ਇਸ ਤਰ੍ਹਾਂ ਅਸੀਂ ਉੱਥੇ ਨਾਲ, ਕਿਉਂਕਿ ਲਾਇਬ੍ਰੇਰੀ ਬਣਾਉਣੀ ਪਊਗੀ, ਨਾਲ ਰਿਹਾਇਸ਼ ਹੋਸਟਲ ਬਣਾਉਣਾ ਪਊਗਾ, ਕਿਉਂਕਿ ਇਹ ਪੜ੍ਹਾਈ ਜਿਹੜੀ ਆਈ ਪੀ ਐਸ ਤੇ ਆਈ ਏ ਐਸ ਦੀ ਹੈ ਤਾਂ ਸਾਧ ਬਣਨਾ ਪੈਂਦਾ ਜੀ। ਇਹ ਐ ਨਹੀਂ ਹੈਗਾ ਵੀ ਨੌ ਤੋਂ ਪੰਜ ਆ ਕੇ ਤੁਸੀਂ ਚਲੇ ਜਾਓਗੇ, ਫੇਰ ਆ ਕੇ ਪੜ੍ਹ ਲਓਗੇ। ਤਾਂ ਮਤਲਬ ਜਿਵੇਂ ਲਿਵ ਲੱਗਦੀ ਹੈ ਸੰਤਾਂ ਮਹਾਤਮਾ ਦੀ, ਤਾਂ ਲਿਵ ਲਾਉਣੀ ਪੈਂਦੀ ਹੈ ਜੀ। ਸੋ ਕੋਈ ਵੀ ਵੱਡਾ ਪ੍ਰੋਜੈਕਟ, ਕੋਈ ਵੀ ਵਧੀਆ ਪ੍ਰੋਜੈਕਟ ਤੁਹਾਡੇ ਦਿਮਾਗ 'ਚ ਆਵੇ ਕਿ ਜੀ ਆਹ ਸਾਡੇ ਆ ਸਕਦਾ ਹੈ, ਕੋਈ ਤੁਹਾਡੇ ਵਪਾਰੀਆਂ 'ਚੋਂ ਕੋਈ ਕੋਈ ਸੁਜੈਸ਼ਨ ਦੇਣਾ ਚਾਹੇ ਕਿ ਜੀ ਆਹ ਚੀਜ਼ ਨਾਲ ਆਪਾਂ ਨੂੰ ਫਾਇਦਾ ਹੋ ਸਕਦਾ, ਤਾਂ ਆਲਵੇਜ਼ welcome. ਜਦੋਂ ਮਰਜ਼ੀ ਤੁਸੀਂ ਸਾਨੂੰ ਮਿਲ ਲਓ, ਡੀ ਸੀ ਸਾਹਿਬ ਨੂੰ ਮਿਲ ਲਓ, ਐਮ ਐਲ ਏ ਸਾਹਿਬਾਂ ਨੂੰ ਮਿਲ ਲਓ। ਤੇ ਆਲੇ ਦੁਆਲੇ ਆਪਣੇ ਮੰਤਰੀ ਨੇ, ਸੁਨਾਮ ਤੋਂ ਆਪਣੇ ਮੰਤਰੀ ਨੇ, ਦਿੜਬੇ ਤੋਂ ਆਪਣੇ ਮੰਤਰੀ ਨੇ, ਐਮ ਪੀ ਤੁਹਾਡੇ ਬਰਨਾਲੇ ਤੋਂ ਨੇ ਮੀਤ ਹੇਅਰ। ਸੋ ਕਿਸੇ ਪਾਸੇ ਵੀ ਆਪਾਂ ਇਹ ਨਹੀਂ ਕਰ ਸਕਦੇ ਕਿ ਪਤਾ ਨਹੀਂ ਸ਼ਾਇਦ ਚੰਡੀਗੜ੍ਹ ਹੀ ਜਾਣਾ ਪਊਗਾ। ਸੋ ਜਦੋਂ ਮਰਜ਼ੀ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਮਿਲ ਕੇ ਕੋਈ ਸੁਜੈਸ਼ਨ ਦੇਣਾ, ਕੋਈ ਸਲਾਹ ਦੇਣੀ ਹੈ, ਤੇ ਆਲਵੇਜ਼ welcome, ਤੁਹਾਨੂੰ ਹਰ ਵਕਤ ਸਵਾਗਤ ਕਰਾਂਗੇ। ਤੇ ਅੱਜ ਮੇਰੇ ਮੀਡੀਆ ਵਾਲੇ ਸਾਥੀ ਬੈਠੇ ਨੇ, ਬਹੁਤ ਸਾਰੇ ਦੋਸਤ ਮੈਂ ਜਾਣਦਾ ਵੀ ਹਾਂ ਸਾਰਿਆਂ ਨੂੰ। ਲਾਲੀ ਹੋਰੀ ਬੈਠੇ ਹੈ ਤੇ ਕੀਰਤੀ ਬੈਠਾ ਹੈ, ਕੋਹਲੀ ਵੀ ਆਇਆ ਹੋਣਾ ਹੈ, ਬਾਰੇ ਹੈਗਾ ਸੀ, ਇੱਥੇ ਫਿਰਦਾ ਹੋਣਾ, ਇੱਥੇ ਫਿਰਦਾ ਹੋਣਾ। ਸੋ ਤੁਸੀਂ ਬਹੁਤ ਸਾਰੀ ਕਵਰੇਜ ਪਹਿਲਾਂ ਵੀ ਐਮਪੀ ਦੇ ਤੌਰ ਤੇ ਬਹੁਤ ਸਾਰੀ ਕਵਰੇਜ ਦਿੱਤੀ ਹੈ। ਚੰਗੀਆਂ ਚੀਜ਼ਾਂ ਨੂੰ ਤੁਸੀਂ ਦੱਸੋ ਦੁਨੀਆ ਨੂੰ ਕਿ ਕੀ ਹੋ ਰਿਹਾ, ਤੇ ਸਿਰਫ ਇਕੱਲਾ ਨਿੰਦਣਾ ਹੀ ਖਬਰਾਂ ਨਹੀਂ ਹੁੰਦੀਆਂ, ਪੋਜ਼ਿਟਿਵ ਖਬਰਾਂ ਦੇਣਾ ਵੀ। ਔਰ ਜਿੱਥੇ ਸਭ ਤੁਹਾਨੂੰ ਲੱਗਦਾ ਕਿ ਆਹ ਕਮੀ ਹੈ, ਉਹ ਵੀ ਛਾਪ ਦਿਓ। ਹੋ ਸਕਦਾ ਸਾਨੂੰ ਅਖਬਾਰ 'ਚੋਂ ਪਤਾ ਲੱਗ ਜੇ ਕੋਈ ਕਮੀ ਦਾ, ਤੇ ਅਸੀਂ ਉਹਨੂੰ ਵੀ ਠੀਕ ਕਰ ਲਾਂਗੇ। ਸੋ ਮੈਂ ਸਾਰੇ ਜਿੰਨੇ ਵੀ ਜਿਸ ਮਰ ਜਿਹੜੇ ਫੀਲਡ 'ਚੋਂ ਮੇਰੇ ਸਤਿਕਾਰਯੋਗ ਬਜ਼ੁਰਗ ਬੈਠੇ ਆ, ਮਾਵਾਂ ਭੈਣਾਂ ਬੈਠੀਆਂ, ਤੇ ਆਉਣ ਵਾਲੇ ਦਿਨਾਂ 'ਚ ਦੇਖੋ ਗਰੰਟੀਆਂ ਤਾਂ ਅਸੀਂ ਉਹ ਗਰੰਟੀਆਂ ਵੀ ਪੂਰੀਆਂ ਕਰਤੀਆਂ ਜਿਹੜੀਆਂ ਅਸੀਂ ਕਹੀਆਂ ਵੀ ਨਹੀਂ ਸੀ। ਆਉਣ ਸਾਰ ਤਾਂ ਪਹਿਲਾਂ ਐਮ ਐਲ ਏ ਦੀਆਂ ਪੈਨਸ਼ਨਾਂ ਜਿਹੜੀਆਂ ਛੇ ਛੇ ਸੱਤ ਸੱਤ ਪੈਨਸ਼ਨਾਂ ਲੈਂਦੇ ਸੀ, ਪਹਿਲਾਂ ਤਾਂ ਉਹ ਘਟਾਈਆਂ ਵੀ ਇੱਕ ਲੈਣੀ ਹੈ ਲੈ ਲਓ, ਨਹੀਂ ਮੈਂ ਇਹ ਵੀ ਬੰਦ ਕਰ ਦੂੰਗਾ। ਉਹ ਹੁਣ ਠੀਕ ਹੋ ਗਏ, ਐਨ ਜਮਾ ਸੈੱਟ ਨੇ ਇੱਕ ਤੀ, ਹਨਾ। ਸੋ ਫਿਰ ਸੋਲਾਂ ਟੋਲ ਪਲਾਜ਼ੇ ਬੰਦ ਕਰਤੇ ਪੰਜਾਬ 'ਚ ਜਿਹੜੇ ਓਵਰ ਚੱਲੀ ਜਾਂਦੇ ਸੀ। ਬਾਹਠ ਲੱਖ ਰੁਪਈਆ ਇੱਕ ਦਿਨ ਦਾ ਬਚਣ ਲੱਗ ਗਿਆ ਲੋਕਾਂ ਦਾ ਜੀ, ਬਾਹਠ ਲੱਖ। ਔਰ ਕੱਲਾ ਪੰਜਾਬੀਆਂ ਦਾ ਨਹੀਂ, ਜਿਵੇਂ ਹੁਣ ਕੋਈ ਮਾਤਾ ਚਿੰਤਪੁਰਨੀ ਜਾਂਦੇ ਆ, ਦਿੱਲੀ ਤੋਂ ਆਏ ਆ, ਹੁਸ਼ਿਆਰਪੁਰ ਵੀ ਜਾਂਦੇ ਆ, ਉਹਦਾ ਟੋਲ ਪਲਾਜ਼ੇ ਬਹੁਤ ਸੀ। ਕੋਈ ਜਿਹੜਾ ਇੱਥੋਂ ਕੋਈ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਨ ਜਾਂਦੇ ਆ, ਬਾਹਰੋਂ ਆਏ ਆ ਕਿਤੋਂ, ਉਹਨਾਂ ਦਾ ਵੀ ਬਚਣ ਲੱਗ ਗਿਆ। ਸੋ ਬਾਹਠ ਲੱਖ ਰੁਪਈਆ ਇੱਕ ਦਿਨ ਦਾ ਲੋਕਾਂ ਦਾ ਬਚਦਾ, ਜਿਹੜਾ ਕਿ ਪਹਿਲਾਂ ਇੱਧਰੋਂ ਆਉਂਦੇ ਹੋ ਇੱਧਰੋਂ ਫੜ ਲਓ, ਇੱਧਰੋਂ ਆਉਂਦੇ ਹੋ ਇੱਧਰੋਂ ਫੜ ਲਓ, ਕਿਹੜਾ ਕੋਈ ਪੋਲੂਸ਼ਨ ਸਰਟੀਫਿਕੇਟ ਲੈਣਾ। ਔਰ ਇਹ ਵੀ ਨਹੀਂ ਹੈਗਾ ਕਿੰਨੇ ਸਾਲ ਹੋ ਗਏ ਵੀ ਤੁਹਾਡੇ ਐਗਰੀਮੈਂਟ ਖਤਮ ਹੋ ਗਏ, ਉਹ ਵਧਾਈ ਗਏ ਪਹਿਲਾਂ ਵਾਲੇ, ਉਦੋਂ ਗਾਹਾਂ ਵਾਲੇ ਉਹ ਕਹਿੰਦੇ ਅਸੀਂ ਵਧਾ ਦਿੰਦੇ ਹਾਂ, ਕਿਹੜਾ ਪੁੱਛਦਾ ਇੱਥੇ, ਐਂ ਚੱਲਿਆ ਕੰਮ ਇੱਥੇ। ਸੋ ਉਹ ਜਿਹੜਾ ਫਾਇਦਾ ਲੋਕਾਂ ਦਾ ਹੋਇਆ। ਪਾਣੀ ਦਾ ਜਿਵੇਂ ਦੱਸਿਆ ਬਾਈ ਜੀ ਨੇ ਕਿ
ਸੀਐਮ ਸਾਹਿਬ, ਅਸੀਂ ਸਬਜ਼ੀ ਦੀ ਖੇਤੀ ਕਰਦੇ ਹਾਂ, ਬਹੁਤ ਸਾਰੀ ਜ਼ਿੰਦਗੀ ਦੇਣ ਨਹੀਂ ਦੇ ਸਕਦੇ ਜੀ, ਕਿਉਂਕਿ ਅਸੀਂ ਜਿਹੜਾ ਪਹਿਲਾਂ ਅੱਗੇ ਰਾਤਾਂ ਨੂੰ ਮਤਲਬ ਜਿਵੇਂ ਸਬਜ਼ੀ ਵਗੈਰਾ ਤੋੜਦੇ ਸੀਗੇ ਜੀ, ਰਾਤ ਨੂੰ ਪਾਣੀ ਲਾਉਣਾ ਪੈਂਦਾ ਸੀ, ਉਹਦੇ ਨਾਲ ਘੱਟ ਵੱਧ ਲੱਗ ਜਾਂਦਾ ਸੀਗਾ, ਪਰ ਸਬਜ਼ੀ ਖਰਾਬ ਹੋ ਜਾਂਦੀ ਸੀ। ਪਰ ਹੁਣ ਕਦੇ ਜਾ ਕੇ ਰਾਤ ਨੂੰ ਜਦੋਂ ਦੀ ਆਪਣੀ ਸਰਕਾਰ ਆਈ ਹੈ, ਸੁੱਚ ਵੀ ਨਹੀਂ ਦੱਬ ਕੇ ਦੇਖਿਆ, ਔਰ ਜਿਹੜੀਆਂ ਸਾਡੀਆਂ ਫਸਲਾਂ ਨੂੰ ਜਿੰਨਾ ਪਾਣੀ ਦੀ ਲੋੜ ਹੈ ਓਨਾ ਟਾਈਮ ਸਿਰ ਅਸੀਂ ਲਗਾ ਸਕਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਸਰ।
ਦੇਖੋ ਇਹਦੇ ਚੋਂ ਇਹ ਇਹ ਗੱਲ ਦੇ ਵਿੱਚ ਇੱਕ ਬਹੁਤ ਵਧੀਆ ਗੱਲ ਹੈ ਜਿਹੜੀ ਮੈਂ ਨੋਟ ਕੀਤੀ ਹੈ ਕਿ ਜਦੋਂ ਦੀ ਆਪਣੀ ਸਰਕਾਰ ਆਈ ਹੈ, ਦੇਖੋ ਆਹ ਆਪਣਾਪਣ ਜਿਹੜਾ ਨਾ ਇਹ ਨਹੀਂ ਮਿਲਦਾ ਕਿਤੇ ਹੋਰ। ਤੇ ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ ਨਾ, ਤੇ ਇਹ ਆਪਦਾਪਣ ਹੈ, ਇਹ ਪਹਿਲਾਂ ਵਾਲਿਆਂ 'ਚ ਹੈ ਨਹੀਂ ਸੀਗਾ। ਉਹ ਹੁਣ ਵੀ ਨਹੀਂ ਆਪਣੇ ਲੱਗਦੇ, ਜਦੋਂ ਤੁਰੇ ਜਾਂਦੇ ਹੁੰਦੇ ਨੇ ਟਾਈਆਂ ਜਿਹੀਆਂ ਲਾਈ ਜਾਣ, ਹੈ ਨਹੀਂ ਆਪਣੇ ਨਹੀਂ ਹੈਗੇ, ਠੀਕ ਹੈ ਨਾ। ਸੋ ਹੁਣ ਵੀ ਨਹੀਂ ਉਹ ਕਰਦੇ। ਹਾਂਜੀ ਬਾਈ,
ਕਾਪੀਆਂ ਦਾ ਦੇ ਰਹੇ ਆ ਜੀ, ਜੇ ਪਿੰਡਾਂ ਦੇ ਵਿੱਚ ਇੱਕ ਇੱਕ ਕਮਰਾ ਬਣਾ ਕੇ ਉਹਨਾਂ ਨੂੰ ਉੱਥੇ ਰੁਜ਼ਗਾਰ ਦਿੱਤਾ ਜਾਵੇ।
ਹਾਂ, ਪਹਿਲ ਪਹਿਲ ਦਾ ਆਪਾਂ ਸ਼ੁਰੂ ਕੀਤਾ। ਆਉਣ ਵਾਲੇ ਦਿਨ, ਹਾਂ ਮੈਂ ਦੱਸਣਾ ਭੁੱਲ ਗਿਆ। ਹਾਂਜੀ, ਪਿੰਡਾਂ 'ਚ ਅਸੀਂ ਇੱਕ ਅਕਾਲਗੜ੍ਹ ਤੋਂ ਸ਼ੁਰੂ ਕੀਤਾ ਸੀਗਾ, ਕਾਮਯਾਬ ਹੋ ਗਿਆ ਉਹ, ਉਹਦਾ ਨਾਮ ਹੈ ਪਹਿਲ। ਮਤਲਬ ਪਿੰਡਾਂ 'ਚ ਅਸੀਂ ਮਸ਼ੀਨਾਂ ਸਿਲਾਈ ਵਾਲੀਆਂ ਪੰਚਾਇਤ ਘਰ 'ਚ ਰੱਖਤੀਆਂ, ਘਰੇ ਵੀ ਲੈ ਕੇ ਜਾ ਸਕਦੇ ਆਪਣੇ ਉਹ। ਤੇ ਸਰਕਾਰੀ ਸਕੂਲਾਂ ਦੀਆਂ ਸਾਰੀਆਂ ਵਰਦੀਆਂ ਪਿੰਡਾਂ 'ਚ ਉਹ ਨਾਪ ਆ ਜਾਂਦਾ ਕੰਪਿਊਟਰ ਤੇ, ਸਰਕਾਰੀ ਸਕੂਲਾਂ ਦੀਆਂ ਸਾਰੀਆਂ ਵਰਦੀਆਂ ਸਾਡੇ ਪਿੰਡਾਂ ਦੀਆਂ ਮਾਵਾਂ ਭੈਣਾਂ ਉਹ ਸਿਉਣਗੀਆਂ। ਫਿਰ ਪ੍ਰਾਈਵੇਟ ਸਕੂਲ ਵੀ ਆ ਗਏ, ਸੰਗਰੂਰ ਦੇ ਪੱਚੀ ਪ੍ਰਾਈਵੇਟ ਸਕੂਲ ਜਿਹੜੇ ਨੇ ਉਹਨਾਂ ਨੇ ਵੀ ਆਪਣੀਆਂ ਵਰਦੀਆਂ ਦੇਤੀਆਂ ਕਿ ਸਾਨੂੰ ਸਿਲਵਾ ਕੇ ਦੇ ਦਿਓ ਜੀ। ਹੁਣ ਅਸੀਂ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਨੂੰ ਦੇਤੀਆਂ ਜੀ ਕਿ ਸਾਰੀ ਪੰਜਾਬ ਪੁਲਿਸ ਦੀਆਂ ਵਰਦੀਆਂ ਪਿੰਡਾਂ 'ਚ ਮਾਵਾਂ ਸਾਡੀਆਂ ਹੈ ਨਾ ਜਾਂ ਭੈਣਾਂ ਉਹ ਸਿਉਂਦੀਆਂ ਨੇ, ਤੇ ਨਾਲ ਫੁਲਕਾਰੀਆਂ, ਨਾਲ ਦੇਸੀ ਜਿਹੜੀਆਂ ਸਾਬਣਾਂ ਬਣਾਉਂਦੇ ਸੀ, ਕੱਚੀ ਘਾਣੀ ਦਾ ਤੇਲ ਹੈ ਨਾ, ਚੱਪਲਾਂ, ਔਰ ਫਿਰ ਈ ਮਾਰਟ ਵੀ ਲਾਉਂਦੇ ਆ ਵੀ ਉਹ ਇੱਥੇ ਧੂਰੀ ਦੇ ਨੇੜੇ ਕਿਤੇ ਕਿਤੇ ਘੰਟੇ 'ਚ ਹੀ ਵਿਕ ਜਾਂਦੀਆਂ ਸਾਰੀਆਂ, ਇੱਕ ਘੰਟਾ ਨਹੀਂ ਲੱਗਦਾ। ਸੋ ਕਿਉਂਕਿ ਲੋਕ ਇਹੋ ਜਿਹੀ ਚੀਜ਼ਾਂ ਚਾਹੁੰਦੇ ਆ। ਤੇ ਸੌ ਲੇਡੀਜ਼ ਨੇ ਇੱਕ ਪਿੰਡ 'ਚ, ਉਹਨਾਂ ਦਾ ਟਰਨਓਵਰ ਡੇਢ ਕਰੋੜ ਰੁਪਏ ਇੱਕ ਸਾਲ ਦਾ, ਯਾਨੀ ਕਿ ਡੇਢ ਡੇਢ ਲੱਖ ਰੁਪਈਆ ਇੱਕ ਲੇਡੀ ਨੇ ਕਮਾ ਲਿਆ ਜੀ। ਮੈਂ ਚਾਹੁੰਦਾ ਕਿ ਜਦੋਂ ਤੱਕ ਉਹਦਾ ਘਰ ਵਾਲਾ ਖੇਤੋਂ ਜਾਂ ਦਫ਼ਤਰੋਂ ਜਾਂ ਕੋਈ ਮਜ਼ਦੂਰੀ ਕਰਦਾ, ਜਦੋਂ ਤੱਕ ਉਹ ਆਪਦੇ ਘਰੇ ਸ਼ਾਮ ਨੂੰ ਆਵੇ ਤਾਂ ਉਹਦੇ ਘਰੇ ਜੇ ਦੋ ਲੇਡੀਜ਼ ਨੇ ਉਹ ਘੱਟੋ ਘੱਟ ਤਿੰਨ ਤੋਂ ਚਾਰ ਹਜ਼ਾਰ ਰੁਪਇਆ ਕਮਾਈ ਬੈਠੇ ਹੁਣ ਇੱਕ ਦਿਨ ਦਾ, ਇੱਕ ਦਿਨ ਦਾ। ਸੋ ਤਾਂ ਉਹਦੇ ਨਾਲ ਫਿਰ ਕਬੀਲਦਾਰੀ ਜਿਹੜੀ ਹੈ ਉਹ ਉਹਨੂੰ ਹੁਲਾਰਾ ਮਿਲਦਾ। ਚਾਈਨਾ ਦੀ ਕਾਮਯਾਬੀ ਦਾ ਇਹੀ ਕਾਰਨ ਹੈ ਕਿ ਉੱਥੇ ਪਿੰਡਾਂ ਦੇ ਵਿੱਚ ਲੇਡੀਜ਼ ਕੰਮ ਕਰਦੇ। ਕੋਈ ਲੇਡੀਜ਼ ਵਿਹਲੀ ਨਹੀਂ, ਕੋਈ ਬਾਰਬੀ ਡਾਲ ਬਣਾ ਰਹੀ ਹੈ, ਕੋਈ ਕੋਈ ਮਿੱਕੀ ਮਾਊਸ ਬਣਾ ਰਿਹਾ, ਕੋਈ ਕੁਝ ਬਣਾ ਰਿਹਾ। ਇਹੀ ਜਿਹੜੀਆਂ ਅਸੀਂ ਚੀਜ਼ਾਂ ਬਾਹਰੋਂ ਠੇਕੇ ਤੇ ਲੈ ਕੇ ਬਣਾਉਂਦੇ ਆ, ਉਹੀ ਅਸੀਂ ਪਿੰਡਾਂ 'ਚੋਂ ਬਣਵਾ ਲਈਏ। ਪਿੰਡਾਂ 'ਚ ਸਾਡੀਆਂ ਮਾਵਾਂ ਜਿਹੜੀਆਂ ਨੇ ਉਹਨਾਂ ਕੋਲ ਇੰਨੀ ਕਲਾ ਹੈ, ਉਹ ਦਰੀਆਂ, ਉਹ ਫੁਲਕਾਰੀਆਂ, ਉਹ ਜੁੱਤੀਆਂ ਬਣ ਹੀ ਨਹੀਂ ਸਕਦੀਆਂ ਹੋਰ ਕਿਤੇ। ਸੋ ਇਹ ਵਧੀਆ ਤੁਹਾਡਾ ਮੈਨੂੰ ਯਾਦ ਆ ਗਿਆ। ਤੇ ਹੁਣ ਸਾਰੇ ਇਹ ਸੰਗਰੂਰ 'ਚ ਤਾਂ ਕਾਮਯਾਬ ਹੋ ਗਿਆ ਇਹ, ਹੁਣ ਇਹਨੂੰ ਅਸੀਂ ਸਾਰੇ ਪੰਜਾਬ 'ਚ ਲਾਗੂ ਕਰਨ ਲੱਗੇ ਹਾਂ ਤਾਂ ਕਿ ਸਾਡੀਆਂ ਮਾਵਾਂ ਭੈਣਾਂ ਵੀ ਰੋਜ਼ਗਾਰ ਦੇ ਵਿੱਚ ਹਿੱਸਾ, ਨਾਲੇ ਘਰੇ ਵੀ ਰਹਿਣ ਤੇ ਨਾਲੇ ਪੈਸੇ ਵੀ ਘਰੇ ਬੈਠਿਆਂ ਨੂੰ ਬਣਨ ਉਹਨਾਂ ਨੂੰ।